ਇੰਨੀ ਕੁ
ਤਿਆਰੀ ਵਧੀਆ ਚੱਲਦੀ ਹੈ ਤੁਹਾਡੀ?
Yes ma'am.
ਅੱਛਾ, ਕਿੰਨੇ ਵਜੇ ਤੋਂ ਸਵੇਰੇ ਦੱਸੋ ਮੈਡਮ ਨੂੰ ਕੀ ਸ਼ਡਿਊਲ ਆ ਤੁਹਾਡਾ?
ਪੰਜ ਤੋਂ ਸੱਤ ਸਵੇਰੇ ਪੜ੍ਹਦੇ ਹਾਂ ਜੀ,
ਅੱਛਾ।
ਹਾਂ,
ਫਿਰ ਉਸ ਤੋਂ ਬਾਅਦ ਨੌ ਵਜੇ ਤੋਂ ਕਲਾਸਾਂ ਲੱਗ ਜਾਂਦੀਆਂ ਜੀ ਚਾਰ ਵਜੇ ਤੱਕ।
ਅੱਛਾ, ਗੁੱਡ।
ਫਿਰ ਸ਼ਾਮ ਨੂੰ ਪ੍ਰੈਕਟਿਸ ਕਰਦੇ ਹਾਂ ਜੀ, ਫਿਰ ਅੱਠ ਤੋਂ ਦਸ ਫਿਰ ਪੜ੍ਹਦੇ ਹਾਂ ਰਾਤੀ।
ਗਰਾਊਂਡ ਇੱਕ ਟਾਈਮ ਹੈ?
ਸ਼ਡਿਊਲ ਇਹਦਾ ਮੈਡਮ ਦੇਖੋ, ਮਾਰਨਿੰਗ ਸਟਾਰਟਿੰਗ ਹੋ ਜਾਂਦੀ ਆ ਪੰਜ ਵਜੇ ਤੋਂ, ਤੇ ਉਸ ਤੋਂ ਬਾਅਦ ਸੈਲਫ ਸਟੱਡੀ, ਤੇ ਨੌ ਵਜੇ ਤੋਂ ਕਲਾਸਾਂ ਸ਼ੁਰੂ ਹੁੰਦੀਆਂ ਰੈਗੂਲਰ ਸੈਲਫ ਉਹਦੇ ਵਿੱਚ।
ਹੂੰ। ਅੱਛਾ, ਬਹੁਤ ਵਧੀਆ। ਆਰਮਡ ਤੇ ਡਿਸਟ੍ਰਿਕਟ 'ਚ ਜਿਹੜੀ ਡਿਸਟ੍ਰਿਕਟ ਕੈਡਰ ਹੁੰਦੀ ਆ, ਉਹਦੇ ਉਹਦਾ ਮੇਨ ਕੰਮ ਹੁੰਦਾ ਲਾਅ ਐਂਡ ਆਰਡਰ ਤੇ ਲੋਕਾਂ ਦੀਆਂ ਜਿਹੜੀਆਂ ਕੰਪਲੇਂਟਸ ਨੇ, ਠੀਕ ਆ, ਉਹਨਾਂ ਨਾਲ ਡੀਲ ਕਰਨਾ, ਲੋਕਾਂ ਨਾਲ ਲੋਕਾਂ ਦੀਆਂ ਪ੍ਰੋਬਲਮਸ ਨਾਲ ਡੀਲ ਕਰਨਾ।
ਹਾਂਜੀ ਹਾਂਜੀ।
ਜਿਹੜੀ ਆਰਮਡ ਪੁਲਿਸ ਹੁੰਦੀ ਆ, ਉਹ ਉਹ ਤੁਸੀਂ ਸਮਝ ਲਓ ਵੀ ਅਹ, ਇੱਕ ਤਰ੍ਹਾਂ ਦੀ ਅਹ, ਹਥਿਆਰਬੰਦ ਇੱਦਾਂ ਦੀ ਫੋਰਸ ਆ ਜਿਹਨੂੰ ਇੱਕ ਸਪੈਸ਼ਲ ਮੌਕੇ 'ਤੇ ਵਰਤਿਆ ਜਾਂਦਾ। ਹਾਂ, ਸੁਰੱਖਿਆ ਲਈ, ਕਿਸੇ ਕਿਸੇ ਜਗ੍ਹਾ ਦੀ ਸਿਕਿਉਰਿਟੀ ਲਈ ਲਾਤਾ, ਕਿਸੇ ਅਹ, ਕਿਸੇ ਪਰਸਨ ਦੀ ਸਿਕਿਉਰਿਟੀ ਲਈ ਲਾਤਾ, ਜਾਂ ਕਿਤੇ ਇਲੈਕਸ਼ਨ 'ਚ ਡਿਊਟੀ ਆ ਜਾਂ ਕੁਛ ਆ, ਉਹ ਸਿਰਫ ਸਿਕਿਉਰਿਟੀ ਲਈ ਜਾਂ ਲਾਅ ਐਂਡ ਆਰਡਰ the maintenance ਲਈ। ਉਹਨਾਂ ਦਾ ਕੁਛ ਇਹਨਾਂ ਚੀਜ਼ਾਂ ਨਾਲ ਲੈਣਾ ਦੇਣਾ ਨਹੀਂ, public dealing, F I R ਜਾਂ ਹੋਰ ਸਾਰਾ ਕੁਛ, ਜਾਂ ਇਨਵੈਸਟੀਗੇਸ਼ਨ ਨਾਲ ਕੋਈ ਲੈਣਾ ਦੇਣਾ ਨਹੀਂ।
ਤੇ ਮੈਮ ਡਿਸਾਈਡ ਮੈਰਿਟ ਬੇਸ ਹੀ ਹੁੰਦੀ ਹੈ ਜੀ?
ਮੈਰਿਟ ਤੁਸੀਂ ਦੇਖੋ, ਜਦੋਂ ਤੁਸੀਂ ਫਾਰਮ ਭਰਨਾ ਨਾ, ਤੁਹਾਨੂੰ ਉਹਨਾਂ ਨੇ ਪੁੱਛਣੀ ਆ ਵੀ ਤੁਹਾਡੀ ਪ੍ਰੈਫਰੈਂਸ ਕੀ ਆ, ਠੀਕ ਹੈ।
ਜਿਵੇਂ ਹੁਣ ਤੁਹਾਡਾ ਡਿਸਟ੍ਰਿਕਟ ਤੇ ਆਰਮਡ ਵਾਲਾ ਏ, ਤਾਂ ਹੁਣ ਉਸ ਅਕੋਰਡਿੰਗ ਜਿਵੇਂ ਤੁਹਾਨੂੰ ਮੈਡਮ ਨੇ ਡਿਫਰੈਂਸ ਦੱਸਤਾ ਵੀ ਤੁਸੀਂ ਪਹਿਲੀ ਪ੍ਰੈਫਰੈਂਸ ਕਿਸ ਚੀਜ਼ ਨੂੰ ਦੇਣੀ ਆ, ਠੀਕ ਆ, ਤਾਂ ਉਸ ਅਕੋਰਡਿੰਗ ਤੁਸੀਂ ਕਰ ਸਕਦੇ ਹੋ।
ਹੂੰ।
ਓਕੇ
ਮੈਡਮ ਤੁਹਾਨੂੰ ਡਿਫਰੈਂਸ ਦੱਸਤਾ।
ਤੁਸੀਂ ਤੁਹਾਡੀ ਪ੍ਰੈਫਰੈਂਸ ਜੋ ਹੋਊਗੀ, ਤੁਹਾਨੂੰ ਜੇ ਤਾਂ ਤੁਸੀਂ ਮੈਰਿਟ ਦੇ ਹਿਸਾਬ ਨਾਲ ਉੱਥੇ ਸਟੈਂਡ ਕਰਦੇ ਹੋਏ ਉਸ ਮੈਰਿਟ 'ਚ, ਤੇ ਫਿਰ ਤਾਂ ਤੁਹਾਨੂੰ ਉਹੀ ਮਿਲ ਜੂਗੀ। ਨਹੀਂ ਫਿਰ ਤੁਹਾਡੀ ਸੈਕਿੰਡ ਪ੍ਰੈਫਰੈਂਸ ਦੇਖਣਗੇ ਵੀ ਤੁਹਾਡੇ ਮਾਰਕਸ ਇੰਨੇ ਹੈਗੇ ਨੇ ਇਨਫ ਵੀ ਤੁਹਾਨੂੰ ਉਹ ਸੈਕਿੰਡ ਪ੍ਰੈਫਰੈਂਸ ਮਿਲ ਜਾਵੇ। ਇੱਦਾਂ ਹੁੰਦਾ। ਜਿਵੇਂ ਮੇਰੀ ਮੇਰੀ ਇਹ ਸੈਕਿੰਡ ਪ੍ਰੈਫਰੈਂਸ ਸੀਗੀ ਡਿਸਟ੍ਰਿਕਟ, ਤਾਂ ਮੈਨੂੰ ਮੈਂ ਉਹ ਫਸਟ ਵਾਲੀ ਪ੍ਰੈਫਰੈਂਸ 'ਚ ਨਹੀਂ ਸੀ ਸਟੈਂਡ ਕਰ ਰਹੀ, ਤਾਂ ਮੈਨੂੰ ਇਹਦੇ 'ਚ ਮਿਲ ਗਈ। ਜੇ ਇਹਦੇ 'ਚ ਨਾ ਮਿਲਦੀ, ਫਿਰ ਮੈਨੂੰ ਥਰਡ ਪ੍ਰੈਫਰੈਂਸ ਕਾਊਂਟ ਦੇਖਦੇ ਹੋ ਮੇਰੀ। ਇੱਦਾਂ ਹੁੰਦਾ, ਜਿਹੜੇ ਟੋਪਰਸ ਹੁੰਦੇ ਨਾ, ਸਪੋਜ਼ ਫਿਫਟੀ ਪਹਿਲੇ ਟੋਪਰਸ ਉਹਨਾਂ ਨੇ ਚੱਕ ਲਏ, ਠੀਕ ਹੈ, ਉਹਨਾਂ ਨੇ ਫਿਫਟੀ ਦੀਆਂ ਇਹ ਦੇਖ ਲੈਣੀਆਂ ਵੀ ਇਹਨਾਂ ਦੀ ਪ੍ਰੈਫਰੈਂਸਿਸ ਕੀ ਨੇ। ਜੇ ਡਿਸਟ੍ਰਿਕਟ 'ਚ ਪੰਜਾਹ ਸੀਟਾਂ ਨੇ ਉਹਨਾਂ ਨੇ, ਤੇ ਉਹਨਾਂ ਦੀ ਸਾਰਿਆਂ ਦੀ ਪੰਜਾਹ ਪ੍ਰੈਫਰੈਂਸ ਆ, ਮਤਲਬ ਡਿਸਟ੍ਰਿਕਟ ਪ੍ਰੈਫਰੈਂਸ, ਉਹਨਾਂ ਸਾਰਿਆਂ ਨੂੰ ਡਿਸਟ੍ਰਿਕਟ ਦੇ ਦੇਣੀ। ਮਤਲਬ ਇੱਦਾਂ ਹੁੰਦਾ ਵੀ ਤੁਹਾਡੀ ਪ੍ਰੈਫਰੈਂਸ ਡਿਸਾਈਡ ਕਰਦੀ ਆ ਤੇ ਤੁਹਾਡੇ ਮਾਰਕਸ ਡਿਸਾਈਡ ਕਰਦੇ ਨੇ ਵੀ ਤੁਹਾਨੂੰ ਕੀ ਮਿਲਣਾ।
ਓਕੇ।
ਸਾਰੇ ਕੈਡਰ ਵਧੀਆ ਨੇ, ਆਰਮਡ ਵੀ ਵਧੀਆ, ਡਿਸਟ੍ਰਿਕਟ ਵੀ ਵਧੀਆ, ਇਨਵੈਸਟੀਗੇਸ਼ਨ ਵੀ, ਸਾਰੇ ਆਪੋ ਆਪਣੀ ਜਗ੍ਹਾ ਵਧੀਆ। ਤੁਹਾਡਾ ਇੰਟਰਸਟ ਕਿਹਦੇ 'ਚ ਡਿਪੈਂਡ ਕਰਦਾ ਵੀ ਤੁਸੀਂ ਉਸ ਹਿਸਾਬ ਨਾਲ ਇੰਜੋਏ ਕਰੋਗੇ ਆਪਣੀ ਜੌਬ ਨੂੰ ਨਾ, ਵੀ ਤੁਹਾਡਾ ਇੰਟਰਸਟ ਕਾਹਦੇ 'ਚ ਆ। ਮੈਡੀਕਲ ਪੁੱਛ ਲਿਆ ਸੀ ਕਦੇ? ਕੌਣ ਪੁੱਛ ਰਿਹਾ ਸੀ?
ਕੀ ਮੈਡਮ?
ਹਾਂਜੀ ਹਾਂ,
ਬੋਲੋ ਬੋਲੋ।
ਕੋਈ ਨਹੀਂ, ਕੋਈ ਐਂ ਪੁੱਛ ਲਓ ਰਾਜਾ, ਕੋਈ ਨਾ, ਫਾਰਮੈਲਿਟੀ ਵਾਲੀ ਕੋਈ ਗੱਲ।
ਸਾਰੇ ਦੱਸ ਦੋ ਜੀ, ਮੈਨੂੰ ਮੈਡੀਕਲ ਦਾ ਪਤਾ ਨਹੀਂ ਹੈਗਾ।
ਮੈਡੀਕਲ ਦਾ ਕੀ ਪੁੱਛਣਾ ਚਾਹੁੰਦੇ, ਮੇਰੇ ਸਮਝ ਨਹੀਂ ਆਈ।
ਵੀ ਕੀ ਪ੍ਰੋਸੈਸ ਹੁੰਦਾ ਇਹਦੇ?
ਮੈਡੀਕਲ 'ਚ ਚੌਦਾਂ ਟੈਸਟ ਹੁੰਦੇ ਆ, ਹਨਾ, ਤੇ
ਹਾਂ।
ਅੱਛਾ, ਮੈਡੀਕਲ ਉਹ ਪੁੱਛਣਾ, ਓਕੇ।
ਹਾਂ, ਹਾਲੇ ਘਬਰਾਉਣ ਵਾਲੀ ਕੋਈ ਚੱਕਰ ਨਹੀਂ ਹੈਗਾ ਉਸ ਚੀਜ਼ ਨੂੰ ਲੈ ਕੇ।
ਹਾਂ, ਮੈਡੀਕਲ ਤੋਂ ਘਬਰਾਉਣ ਵਾਲੀ ਕੋਈ ਗੱਲ ਨਹੀਂ, ਮੈਡੀਕਲ ਤਾਂ ਫਿਜ਼ੀਕਲੀ ਤਾਂ ਸਾਰੇ ਫਿਟਨੈਸ ਨੇ। ਕੀ ਆਈਸਾਈਟ ਨੂੰ ਪੁੱਛ ਰਹੇ ਹੋ
ਤੇ ਜੀ ਵੈਸੇ ਹੀ ਸਾਰੇ।
ਅ ਦੇਖੋ, ਦੋ ਤਿੰਨ ਚੀਜ਼ਾਂ ਨੇ ਜਿਹੜੀਆਂ, ਦੇਖੋ ਹਾਲੇ ਤਾਂ ਜਿਹੜਾ ਮੇਨ ਕੰਮ ਆ ਤੁਹਾਨੂੰ ਉਹ ਨਹੀਂ
ਮੈਮ ਆਈ ਸਾਈਡ ਦਾ ਕਿੱਥੇ ਕੁ ਤੱਕ ਹੁੰਦਾ ਵਾ ਜੀ ਇਹਨੂੰ?
ਤੁਸੀਂ? ਕ੍ਰਾਈਟੀਰੀਆ ਪੜ੍ਹਿਓ ਇਸ ਵਾਰੀ ਕੀ ਹੈ
ਕਰਨਾ ਚਾਹੀਦਾ।
ਓਕੇ।
ਕ੍ਰਾਈਟੀਰੀਆ।
ਜਿਵੇਂ ਲਾ ਲਓ ਹੁਣ ਕਿਸੇ ਬੱਚੇ ਦੇ ਐਨਕ ਲੱਗੀ ਹੋਈ ਆ, ਠੀਕ ਆ, ਜਾਂ ਫਿਰ ਅਹ, ਠੀਕ ਆ, ਉਹ ਬੱਚਾ ਕਹੇ ਮੈਂ ਹੁਣੇ ਤੋਂ ਆਪਰੇਸ਼ਨ ਕਰਾ ਕੇ ਹੁਣੇ ਤੋਂ ਬਹਿ ਜਾ, ਮੈਂ ਫਿੱਟ ਹੋ ਕੇ ਬਹਿ ਜਾ।
ਹੂੰ ਹੂੰ ਹੂੰ
ਹਨਾ, ਇਹ ਚੀਜ਼ਾਂ ਕੋਈ ਮੈਟਰ ਨਹੀਂ, ਹਾਲੇ ਕੋਈ ਮਤਲਬ ਨਹੀਂ ਹੈਗਾ।
Not possible.
ਹਾਲੇ ਤਾਂ ਪਹਿਲਾਂ ਫਾਰਮ ਭਰੋ, ਪੇਪਰ ਦਿਓ, ਠੀਕ ਆ, ਫਿਰ ਗਰਾਊਂਡ ਪਾਸ ਕਰੋ, ਮੈਰਿਟ ਚ ਆਓ, ਫਿਰ ਕਿਤੇ ਜਾ ਕੇ ਮੈਡੀਕਲ ਦੀ ਗੱਲ ਆਉਂਦੀ ਆ।
ਪਹਿਲਾਂ ਜਿਹੜਾ ਕੰਮ, ਫਸਟ ਥਿੰਗ ਫਸਟ।
ਹੁਣ ਤੁਸੀਂ ਭਰਦੇ ਹੋ ਨਾ, ਹੁਣ ਤੋਂ ਵੀ ਡੇਢ ਦੋ ਸਾਲ ਲੱਗ ਜਾਣਾ ਟਾਈਮ।
ਹਮ।
ਤਾਂ ਉਸ ਤੋਂ ਬਾਅਦ ਤੁਹਾਡੀ ਤੁਹਾਨੂੰ ਕਿੰਨਾ ਟਾਈਮ ਤੁਸੀਂ ਪੜ੍ਹਨਾ ਹੁਣ, ਉਸ ਤੋਂ ਬਾਅਦ ਜੇ ਫੇਰ ਕਮਜ਼ੋਰ ਹੋ ਗਈ ਨਿਗਾਹ। ਇਹਨਾਂ ਚੀਜ਼ਾਂ ਦਾ ਹੱਲ ਹੈਗਾ। ਹੁਣ ਕਈ ਬੱਚੇ ਕਹਿੰਦੇ ਮੇਰੇ ਕੋਲ ਟੈਟੂ ਬਣਿਆ ਹੋਇਆ ਜਾਂ ਕੁਝ ਹੋਰ ਚੀਜ਼ ਆ, ਹੁਣ ਇਹ ਰਿਮੂਵ ਕਰਾ ਕੇ
ਆ ਮੇਰੇ ਵੀ ਟੈਟੂ ਸੀਗਾ ਭਰਤੀ ਹੋਣ ਤੋਂ ਪਹਿਲਾਂ, ਮੇਰਾ ਵੀ ਟੈਟੂ ਭਰਤੀ ਹੋਣ ਤੋਂ ਪਹਿਲਾਂ ਦਾ।
Move ਕਰਾਇਆ।
ਹਰ ਇੱਕ ਚੀਜ਼ਾਂ ਦਾ ਹੱਲ ਹੁੰਦਾ ਏ, ਮਤਲਬ ਇਹ ਚੀਜ਼ ਆ, ਠੀਕ ਆ। ਬਟ ਜਿਹੜੀ ਫਸਟ ਚੀਜ਼ ਆ ਪਹਿਲਾਂ ਜੋ ਕਰਨ ਵਾਲੀ ਆ, ਉਹ ਕਰਨੀ।
ਇਹ ਹੁੰਦਾ ਵੀ ਕੁਛ ਚੀਜ਼ਾਂ ਤੁਹਾਡੇ ਪ੍ਰੋਫੈਸ਼ਨ ਨੂੰ ਸੂਟ ਨਹੀਂ ਕਰਦੀਆਂ ਹੁੰਦੀਆਂ।
ਹੂੰ
ਕਲੌਜ਼ ਕੋਈ ਨਹੀਂ ਹੈਗਾ, ਮੈਂ ਨਹੀਂ ਪੜ੍ਹਿਆ ਕੋਈ ਕਲੌਜ਼ ਟੈਟੂ ਦਾ, ਪਰ ਤੁਹਾਨੂੰ ਇੱਕ ਇੱਕ ਪੁਲਿਸ ਆਫਿਸਰ ਤੇ ਇੱਕ ਫੁਕਰਪੰਤੀ, ਉਹਦਾ ਕੋਈ ਕੰਬੀਨੇਸ਼ਨ ਨਹੀਂ ਹੈ।
ਹੂੰ
ਮੈਂ ਤਾਂ ਆਪ ਮਿਟਵਾ ਰਹੀ ਹਾਂ ਟੈਟੂ ਆਪਣਾ,
ਬਿਲਕੁਲ।
Yes ma'am.
ਹੂੰ
ਹਨਾ। ਉਹ ਇੱਕ ਬੜੀ ਰਿਸਪੌਂਸੀਬਲ ਪੋਸਟ ਆ ਤੇ ਉਹਦਾ ਉਹ ਜਿਹੜਾ ਮਤਲਬ ਆਪਾਂ ਕਾਲਜ ਲਾਈਫ ਜੀ ਆ ਜਾਂ ਜਿੱਦਾਂ ਦੀ ਵੀ ਜਿੱਦਾਂ ਵੀ ਬੰਦਾ ਰਹਿੰਦਾ, ਉਹਦਾ ਤੇ ਪ੍ਰੋਫੈਸ਼ਨਲਿਜ਼ਮ 'ਚ ਬਹੁਤ ਫਰਕ ਹੁੰਦਾ। ਕੁਛ ਚੀਜ਼ਾਂ ਤੁਹਾਡੇ ਪ੍ਰੋਫੈਸ਼ਨ ਨੂੰ ਸੂਟ ਨਹੀਂ ਕਰਦੀਆਂ ਹੁੰਦੀਆਂ, ਇਸ ਕਰਕੇ ਉਹ ਵੈਸੇ ਮੈਂ ਕੋਈ ਕਲੌਜ਼ ਤਾਂ ਇੱਦਾਂ ਦੀ ਪੜ੍ਹੀ ਨਹੀਂ ਹੈਗੀ, ਮੇਰੇ ਧਿਆਨ 'ਚ ਨਹੀਂ ਹੈਗੀ, ਹੋ ਸਕਦਾ ਹੋਵੇ ਵੀ ਵੀ ਟੈਟੂ ਤੋਂ ਮੈਨੂੰ ਮੈਂ ਸਾਡਾ ਕਿਸੇ ਨੇ ਨਹੀਂ ਵੀ ਉਹ ਚੈੱਕ ਕੀਤਾ ਵੀ ਟੈਟੂ ਜਾਂ ਰੋਕਿਆ ਹੋਵੇ ਕਿਸੇ ਨੂੰ, ਤੁਹਾਡਾ ਟੈਟੂ ਆ ਜਾਂ ਤੁਸੀਂ ਐਲੀਜੀਬਲ ਨਹੀਂ ਹੈਗੇ ਜਾਂ ਕੁਛ ਇੱਦਾਂ ਦਾ ਕੁਛ ਨਹੀਂ।
ਬਾਕੀ ਅੰਗ ਪੈਰ ਸਹੀ ਸਲਾਮਤ ਹੋਣੇ ਚਾਹੀਦੇ ਨੇ, ਹੋਰ ਕੋਈ ਚੱਕਰ ਨਹੀਂ ਹੈਗਾ।
ਹਾਂ, ਸਾਈਟ ਆਈ ਸਾਈਟ ਠੀਕ ਹੋਣੀ ਚਾਹੀਦੀ ਆ, ਹਾਈਟ ਸਾਰੇ ਦੇਖ ਲਿਓ ਹਨਾ ਵੀ ਮੈਜਰਮੈਂਟ ਕਰਕੇ।
ਹੋਰ ਕੋਈ ਸਵਾਲ ਬੱਚੇ? ਗਰਲਸ ਚੋਂ,
ਦੱਸੋ ਦੱਸੋ ਦੱਸੋ।
ਬॉयਜ਼ ਚੋਂ ਕੁਝ?
ਬਸ।